ਆ ਲਿਫਾਫੇ ਲਾਓ।
ਰਾਜ ਖੜੋ ਖੜੋ ਖੜੋ।
ਇਹਦੇ ਨਾ ਦੇਖ, ਆਹ ਇਹਦੇ ਉੱਤੇ ਐ ਪਾਉਣੀ ਮਿੱਟੀ, ਠੀਕ ਆ? ਇਹਦੇ ਉੱਤੇ
ਬੈਠਣਾ ਪੈਣਾ। ਉਹ ਰਵੀ।
ਆਗੂ ਆ ਸੁੱਖ ਬਰਾੜ, ਸੁਖਵਿੰਦਰ ਸਿੰਘ ਸੁੱਖਾ ਬਰਾੜ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਇਹਨਾਂ ਦਾ ਵੀ ਧੰਨਵਾਦ। ਸਾਡੇ ਜੋਗਿੰਦਰ ਸਿੰਘ ਬਰਾੜ, ਉਹਨਾਂ ਦੇ ਬੇਟੇ ਕਿਵੇਂ ਸਾਡਾ ਮੇਨ ਪ੍ਰੋਜੈਕਟ ਦਾ ਮੁਖੀ ਸਾਡੇ ਮਾਸਟਰ ਬਲਕਰਨ ਸਿੰਘ ਬਰਾੜ, ਸਾਡੇ ਸਾਬਕਾ ਸਰਪੰਚ ਜਗਦੀਪ ਸਿੰਘ ਇਹੀ ਰਹਿਣਗੇ। ਉਹਨਾਂ ਦਾ ਪਰਿਵਾਰ ਦਾ ਅੱਜ ਇੱਥੇ ਹੈ ਨਹੀਂ ਕੋਈ ਹਾਜ਼ਰ, ਬਾਹਰ ਨੇ ਸਾਰੇ ਵਿਦੇਸ਼। ਸਾਡਾ ਚਾਵਲਾ ਪਰਿਵਾਰ, ਕੇਵਲ ਚਾਵਲਾ ਜੀ ਵਜੀਦ VITA ਪੈਲਸ ਵਾਲੇ, ਸਨੀ ਚਾਵਲਾ ਉਹਨਾਂ ਦੇ ਬੇਟੇ, ਸਾਡੇ ਜਸਪਾਲ ਸਿੰਘ ਜੇ ਲੰਗਰ ਦਾ ਕਹਿ ਦਈਏ, ਸੇਵਾਵਾਂ ਜਿੱਧਰ ਕਹਿ ਦਈਏ ਹਾਜ਼ਰ ਨੇ। ਮਤਲਬ ਆਲ ਨਾਲ ਹੀ ਆ ਜੀ ਸਾਡੇ ਇਹ। ਹਾਂ, ਸਰਦਾਰ ਜਰਨੈਲ ਸਿੰਘ ਜੀ, ਹਾਂ, ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਸਰਜੀਤ ਸਿੰਘ ਜੀ ਦੌਲਤਪੁਰੇ ਉੱਚੇ ਤੋਂ ਮਿਸਤਰੀ ਸਾਹਿਬ, ਇਹਨਾਂ ਦਾ ਯੋਗਦਾਨ ਆ ਵੱਡਾ। ਮੈਂਬਰ ਟੇਕ ਸਿੰਘ।
ਬਈ ਕਿਸ ਤਰ੍ਹਾਂ ਦਾ ਉਪਰਾਲਾ ਕਰ ਰਹੇ ਵਾਤਾਵਰਣ ਪ੍ਰਤੀ, ਅੱਜ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਵਾਲਿਓ, ਜਿਹੜਾ ਦੋ ਪਿੰਡਾਂ ਦੇ ਵਿਚਾਲੇ ਸਾਂਝਾ ਛੱਪੜ ਹੈ, ਉਹਨੂੰ ਅਸੀਂ ਬਾਬਾ ਮਹਿੰਗਾ ਸਿੰਘ ਦੇ ਨਾਂ ਤੇ ਕੁਦਰਤੀ ਜਿਹੜਾ ਪਾਰਕ ਆ ਤੇ ਸੈਰਗਾਹ ਬਣਾਉਣ ਜਾ ਰਹੇ ਆ। ਅੱਜ ਪਿੰਡ ਦੇ ਸਾਰੇ ਮੋਹਤਬਰ ਸੱਜਣ, ਧਾਰਮਿਕ ਸ਼ਖਸੀਅਤਾਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਤੇ ਅੱਜ ਇੱਕ ਇੱਕ ਬੂਟਾ ਲਾ ਕੇ ਸਾਡੇ ਕੋਲੇ 600 ਬੂਟਾ ਪਹੁੰਚ ਗਿਆ। ਹੋਰ ਵੀ ਜਿੰਨੇ ਬੂਟੇ ਇੱਥੇ ਲੱਗਣਗੇ, ਅਸੀਂ ਸਾਰੇ ਇਹਨਾਂ ਸਾਰੀ ਜਗ੍ਹਾ ਨੂੰ ਭਰ ਕੇ ਇਹਨੂੰ ਵਧੀਆ ਸੈਰਗਾਹ ਬਣਾ ਕੇ ਇੱਥੇ ਸਾਰਿਆਂ ਦੇ ਘੁੰਮਣ ਵਾਸਤੇ, ਸੈਰ ਕਰਨ ਵਾਸਤੇ ਜਗ੍ਹਾ ਬਣਾ ਰਹੇ ਹਾਂ। ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ। ਸਾਰਿਆਂ ਨੂੰ ਮੈਂ ਇੱਥੇ ਜਿੰਨੇ ਇੱਥੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਸਾਡੇ ਨਾਲ ਜਿਹੜੇ ਸਾਡੇ ਟੀਮ ਦੇ ਪ੍ਰਮੁੱਖ ਆ ਮਾਸਟਰ ਬਲਕਰਨ ਸਿੰਘ ਜੀ, ਉਹ ਮੇਰੇ ਨਾਲ ਖੜ੍ਹੇ ਆ। ਇੱਧਰ ਜਗਰੂਪ ਸਿੰਘ ਜੀ ਖੜ੍ਹੇ ਆ। ਇਹ ਮੁੰਡਾ ਮੰਗੂ, ਇਹਦਾ ਮੰਗੂ ਦਾ ਇਹ ਕੈਂਟਰ ਹੈ ਇਹਦਾ, ਮਨੁੱਖਤਾ ਦੀ ਸੇਵਾ ਕਰਦਾ ਹੈ, ਕਹਿੰਦਾ ਜਦੋਂ ਮਰਜ਼ੀ ਮੈਨੂੰ ਰੱਖੋ। ਪ੍ਰਧਾਨ ਜੀਤ ਸਿੰਘ ਜੀ ਖੜ੍ਹੇ ਆ, ਜਗਰੂਪ ਸਿੰਘ ਖੜ੍ਹੇ ਆ, ਵਾਹਿਗੁਰੂ ਜਗਰੂਪ ਸਿੰਘ, ਅੰਗਰੇਜ਼ ਸਿੰਘ ਖੜ੍ਹੇ ਆ। ਇੱਧਰ ਪਰਮਜੀਤ ਸਿੰਘ ਜੀ ਪੰਮਾ ਸਾਡੇ ਨਾਲ ਖੜ੍ਹੇ ਆ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਆ।
ਕਿੰਨੇ ਪੌਦੇ ਲਾਉਣ ਦਾ ਟੀਚਾ ਤੁਸੀਂ ਮਿੱਥਿਆ ਔਰ ਸਾਂਭ ਸੰਭਾਲ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ?
ਜਿਹੜੇ ਪੌਦੇ ਅੱਜ ਸਾਡੇ ਕੋਲੇ 600 ਦੇ ਕਰੀਬ ਰੁੱਖ ਪਹੁੰਚੇ ਆ, ਅਸੀਂ 600 ਤਾਂ ਅੱਜ ਲਾ ਦੇਣਾ, ਅੱਜ ਤੇ ਕੱਲ੍ਹ ਦੇ ਵਿੱਚ ਲੱਗ ਜਾਣਾ। ਬਾਕੀ ਜਿੰਨੀ ਜਗ੍ਹਾ ਬਚੀ ਉਹਦੇ 'ਚ ਜਿੰਨੇ ਬੂਟੇ ਹੋਰ ਲੱਗਣਗੇ ਹੋਰ ਲਿਆ ਕੇ ਲਾਵਾਂਗੇ। ਜਿਹੜੀ ਸਾਂਭ ਸੰਭਾਲ ਦੀ ਗੱਲ ਆ, ਉਹ ਤੇ ਅਸੀਂ ਬਾਹਰਲੇ ਪਾਸੇ ਕੰਡਿਆਂ ਵਾਲੀ ਤਾਰ ਲਾ ਦੇਣੀ ਆ, ਚਾਰ ਚੁਫੇਰੇ ਰਸਤੇ ਬੰਦ ਕੀਤੇ ਜਾਣੇ ਆ। ਕੇਵਲ ਤੇ ਕੇਵਲ ਬੰਦਾ ਲੰਘਣ ਜੋਗਾ ਇੱਕ ਰਸਤਾ ਅਸੀਂ ਛੱਡਣਾ, ਜਿਹਦੇ ਵਿੱਚ ਦੀ ਬਸ ਬੰਦਾ ਲੰਘੇ ਤੇ ਆਪਦੀ ਸੈਰ ਕਰੇ ਤੇ ਇਹਨਾਂ ਦੀ ਆਕਸੀਜਨ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਰੱਖੇ।
ਹੋਰ ਕੀ ਕਹਿਣਾ ਚਾਹੋਗੇ ਵਾਤਾਵਰਨ ਪ੍ਰੇਮੀਆਂ ਪ੍ਰਤੀ?
ਹੋਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਉਤਸ਼ਾਹ ਤੇ ਭਾਵੇਂ ਸਾਰੇ ਬਹੁਤ ਦੇ ਰਹੇ, ਸਹਿਯੋਗ ਬਹੁਤ ਦੇ ਰਹੇ ਆ, ਪਰ ਦੂਜਿਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿੰਨਾ ਆਪਾਂ ਵੱਧ ਤੋਂ ਵੱਧ ਰੁੱਖ ਲਾਵਾਂਗੇ, ਓਨੇ ਹੁਣ ਆਪਾਂ ਆਪਣੇ ਜੀਵਨ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਕਿਉਂਕਿ ਭਾਵੇਂ ਕਿ ਪਹਿਲਾਂ ਤੋਂ ਵੀ ਰੁੱਖ ਲੱਗਦੇ ਆਏ ਆ, ਪਰ ਪਿਛਲੇ ਸਾਲਾਂ ਦੇ ਵਿੱਚ ਥੋੜ੍ਹੇ ਜਿਹੇ ਵਿਕਾਸ ਕਾਰਜਾਂ ਕਰਕੇ ਰੁੱਖ ਪੱਟੇ ਗਏ ਤੇ ਲੱਗੇ ਘੱਟ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਅਸੀਂ ਇਸ ਪਾਸੇ ਨੂੰ ਲਾਵਾਂਗੇ, ਜਿੰਨੀਆਂ ਜਗ੍ਹਾ ਵਿਹਲੀਆਂ ਪਈਆਂ ਸਾਰੇ ਅਸੀਂ ਰੁੱਖ ਲਾ ਕੇ ਉਹਨਾਂ ਤੋਂ ਅਸੀਂ ਵਧੀਆ ਹਵਾ ਲਈਏ।
ਬਾਬਾ ਜੀ, ਕਿ ਗੁੱਜਰ ਲੰਘਦੇ ਕਈ ਵਾਰ ਪਿੰਡਾਂ ਦੇ ਵਿੱਚੋਂ, ਕਾਫੀ ਰੁੱਖਾਂ ਨੂੰ ਨੁਕਸਾਨ ਪਹੁੰਚਾਉਂਦੇ ਆ। ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਉਹਨਾਂ ਦਾ?
ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਵੀ ਉਹਨਾਂ ਨੂੰ ਜਿੱਥੋਂ ਦੀ ਉਹ ਲੰਘਦੇ ਆ ਨੁਕਸਾਨ ਨਾ ਕਰਨ, ਕਿਉਂਕਿ ਹੈ ਤੇ ਉਹ ਇੱਥੇ ਹੁਣ ਪਸ਼ੂ ਚਾਰਨ ਵਾਸਤੇ ਆਏ ਆ, ਪਸ਼ੂ ਤਾਂ ਉਹਨਾਂ ਨੇ ਚਾਰਨੇ ਆ ਵਿਚਾਰਿਆਂ ਨੇ, ਉਹਨਾਂ ਦਾ ਇੱਕ ਰੁਜ਼ਗਾਰ ਹੈ, ਪਰ ਉਹ ਅਜਿਹੀਆਂ ਜਗ੍ਹਾ ਤੋਂ ਬਚਾ ਕੇ ਰੱਖਣ। ਅਸੀਂ ਇੱਥੇ ਬਕਾਇਦਾ ਲਿਖ ਕੇ ਵੀ ਲਾਉਣਾ, ਹਦਾਇਤਾਂ ਵੀ ਲਿਖ ਕੇ ਲਾਉਣੀਆਂ ਵੀ ਭਾਈ ਇਸ ਸੈਰਗਾਹ ਦੇ ਵਿੱਚ ਕੋਈ ਅਵਾਰਾ ਪਸ਼ੂਆਂ ਵਾਲਾ ਪਸ਼ੂ ਲੈ ਕੇ ਨਾ ਆਵੇ। ਪਹਿਲਾਂ ਪ੍ਰੇਮ ਨਾਲ ਕਵਾਂਗੇ। ਮੈਨੂੰ ਉਮੀਦ ਆ ਕਿ ਸਾਡੀ ਜਿਹੜੀ ਆ ਪ੍ਰੇਮ ਨਾਲ ਕਹੀ ਹੋਈ ਗੱਲ ਸਾਰੇ ਸੁਣਨਗੇ ਤੇ ਇਹਨਾਂ ਨੂੰ ਹਰ ਢੰਗ ਦੇ ਨਾਲ ਇਹਨਾਂ ਨੂੰ ਸੁਰੱਖਿਅਤ ਰੱਖਾਂਗੇ। ਤੇ ਉਹ ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ ਵੀ ਉਹਨਾਂ ਦੇ ਵਿਚਾਰਿਆਂ ਨੂੰ ਜਿਹੜੀ ਹੈਗੀ ਆ ਜਾਂ ਤਾਂ ਜਗ੍ਹਾ ਸਾਈਡ ਤੇ ਚਾਰਗਾਹ ਬਣਾ ਕੇ ਦਿੱਤੀ ਜਾਵੇ ਜਿੱਥੇ ਉਹ ਆਪਦੇ ਪਸ਼ੂ ਚਾਰ ਸਕਣ, ਤੇ ਬਾਕੀ ਨੁਕਸਾਨ ਤੋਂ ਬਚਾਵੇ ਸਰਕਾਰ ਉਪਰਾਲਾ ਕਰੇ।
ਸਰ, ਅੱਜ ਤੁਸੀਂ ਵਾਤਾਵਰਨ ਪ੍ਰਤੀ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹੋ, ਕੀ ਕਹਿਣਾ?
ਆਜੋ ਆਜੋ।
ਅੱਜ ਅਸੀਂ ਦੋਨਾਂ ਪਿੰਡਾਂ ਦੌਲਤਪੁਰਾ ਉੱਚਾ ਤੇ ਦੌਲਤਪੁਰਾ ਨੀਵਾਂ ਦੇ ਵਿਚਕਾਰ ਜੋ ਛੱਪੜ ਸੀਗਾ, ਉਸ ਨੂੰ ਇੱਕ ਕੁਦਰਤੀ ਪਾਰਕ ਦੇ ਸੈਰਗਾਹ ਦੇ ਰੂਪ ਦੇ ਵਿੱਚ ਅਸੀਂ ਤਿਆਰ ਕਰ ਰਹੇ ਹਾਂ। ਪਿਛਲੇ 1 ਮਹੀਨੇ ਤੋਂ ਸਾਰੀ ਸੰਗਤ ਜਿਹੜੀ ਹੈ ਉਹ ਇੱਥੇ ਸਹਿਯੋਗ ਦੇ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ। ਤੋ ਇਹਦਾ ਜਿਹੜਾ ਲੈਵਲ ਕਰ ਰਹੇ ਹਾਂ ਅਸੀਂ, ਦੋਨੋਂ ਪਾਸੇ ਖੱਡੇ ਪੱਟੇ ਗਏ ਆ, ਇੱਥੇ ਬੈਂਚ ਲੱਗਣੇ ਆ, ਲਾਈਟਾਂ ਲੱਗਣੀਆਂ ਔਰ ਇੱਥੇ ਸਾਰਾ ਜਿਹੜਾ ਹੈਗਾ ਆਲੇ ਦੁਆਲੇ ਤਾਰ ਕੰਡਿਆਲੀ ਲਾ ਕੇ ਇਹਦਾ ਜਿਹੜਾ ਹੈਗਾ ਪੂਰੀ ਸਾਂਭ ਸੰਭਾਲ ਕੀਤੀ ਜਾਣੀ ਹੈ। ਸਾਡਾ ਦੋਨਾਂ ਨਗਰਾਂ ਦੇ ਬਹੁਤ ਹੀ ਮਹਾਨ ਸ਼ਖਸੀਅਤਾਂ ਵੱਲੋਂ ਇਸ ਪ੍ਰੋਜੈਕਟ ਨੂੰ ਸਹਿਯੋਗ ਦਿੱਤਾ ਜਾ ਰਿਹਾ। ਤੇ ਸਭ ਤੋਂ ਵੱਡੀ ਖੁਸ਼ੀ ਸਾਨੂੰ ਅੱਜ ਇਹ ਹੋ ਰਹੀ ਹੈ ਕਿ ਸਾਡੇ ਦਰਮਿਆਨ ਪਿੰਡ ਚੂਹੜਚੱਕ ਤੋਂ ਸਾਡੇ ਬਹੁਤ ਹੀ ਵੱਡੇ ਨਾਸਾ ਦੇ ਵਿਗਿਆਨੀ, ਅਮਰੀਕਾ ਦੀ ਜਿਹੜੀ ਪੁਲਾੜ ਏਜੰਸੀ ਹੈ, ਡਾਕਟਰ ਸੁਰਿੰਦਰ ਸ਼ਰਮਾ ਜੀ ਉਚੇਚੇ ਤੌਰ ਤੇ ਇਸ ਪ੍ਰੋਜੈਕਟ ਦੇ ਦੇਖਣ ਵਾਸਤੇ ਤੇ ਸਾਨੂੰ ਅਗਵਾਈ ਦੇਣ ਵਾਸਤੇ ਪਹੁੰਚੇ ਨੇ। ਅਸੀਂ ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹਾਂ। ਉਹਨਾਂ ਦੇ ਨਾਲ ਸਾਡੇ ਮੈਡਮ ਜਸ ਢਿੱਲੋਂ, ਸਮਾਜ ਸੇਵੀ, ਜਿਹੜੇ ਕਿ ਬਹੁਤ ਹੀ ਵੱਡੀ ਸਮਾਜ ਸੇਵਾ ਕਰ ਰਹੇ ਨੇ, ਤੇ ਉਹਨਾਂ ਦੇ ਨਾਲ ਸਰਦਾਰ ਹਰਜੀਤ ਸਿੰਘ ਜੀ ਪਿੰਡ ਚੂੜਚੱਕ ਤੋਂ, ਜਿਹੜੇ ਆਪਦੇ ਪਿੰਡ ਦੇ ਵਿੱਚ ਆਪਣੇ ਪਿੰਡ ਨੂੰ ਬਹੁਤ ਵਧੀਆ ਬਣਾਉਣ ਵਾਸਤੇ ਉਪਰਾਲਾ ਕਰ ਰਹੇ ਨੇ। ਅਸੀਂ ਉਹਨਾਂ ਤੋਂ ਅਗਵਾਈ ਲੈਣ ਵਾਸਤੇ ਉਹਨਾਂ ਨੂੰ ਸੱਦਾ ਦਿੱਤਾ ਸੀਗਾ, ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਪਹੁੰਚੇ ਨੇ। ਅਸੀਂ ਇੱਕ ਵਾਰ ਫੇਰ ਸਾਰੀ ਸੰਗਤ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਸਰ, ਕਿੰਨੇ ਪੌਦੇ ਲਾਉਣ ਦਾ ਟੀਚਾ ਤੁਹਾਡਾ, ਉਹਦੀ ਸਾਂਭ ਸੰਭਾਲ ਬਾਰੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਇਹਦੇ ਵਿੱਚ ਸਾਡਾ ਜਿਹੜਾ ਜੀ 500 ਅਸੀਂ ਬੂਟਾ ਲਗਾਉਣਾ ਹੈਗਾ ਤੇ 500 ਜਿਹੜੇ ਖੱਡੇ ਆ ਉਹ ਸਰਦਾਰ ਬੂਟਾ ਸਿੰਘ ਜੀ ਨੇ ਜਿਹੜਾ ਵਰਮਾ ਆਪਾਂ ਲੈ ਕੇ ਆਂਦਾ ਸੀਗਾ, ਉਹਦੇ ਨਾਲ ਖੱਡੇ ਕਢਵਾਏ ਗਏ ਆ ਔਰ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਇਹ 500 ਬੂਟਾ ਜਿਹੜਾ ਸਾਨੂੰ ਫ੍ਰੀ ਜਿਹੜਾ ਦਿੱਤਾ ਗਿਆ, ਉਹਦੀ ਸਾਂਭ ਸੰਭਾਲ ਵੀ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਰਲ ਕੇ ਜਿਹੜੀ ਕੀਤੀ ਜਾਣੀ ਹੈ। ਇਹਦਾ ਆਉਣ ਵਾਲੇ ਮੇਰਾ ਖਿਆਲ ਕਿ ਮਹੀਨੇ 2 ਮਹੀਨੇ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਹੈਗਾ ਬਹੁਤ ਹੀ ਵਧੀਆ ਦਿੱਖ ਦੇਗਾ। ਲਾਈਟਾਂ ਜਿਹੜੀਆਂ ਲੱਗ ਚੁੱਕੀਆਂ, ਰਾਤ ਨੂੰ ਇੱਥੇ ਹਨੇਰਾ ਜਿਹੜਾ ਚੁੱਕਿਆ ਗਿਆ। ਤੇ ਰਾਤ ਹੀ ਜਦੋਂ ਲਾਈਟਾਂ ਲੱਗੀਆਂ ਤਾਂ 100-150 ਬੰਦਾ ਜਿਹੜਾ ਇੱਥੇ ਸੈਰ ਕਰ ਰਿਹਾ ਸੀਗਾ। ਤਾਂ ਸਾਨੂੰ ਲੱਗ ਰਿਹਾ ਕਿ ਇਹ ਦੋਨੋਂ ਪਿੰਡਾਂ ਦਾ ਜਿਹੜਾ ਪ੍ਰੋਜੈਕਟ ਹੈ, ਇਹ ਸਾਡੇ ਤੰਦਰੁਸਤੀ ਦਾ ਘਰ ਜਿਹੜਾ ਹੈਗਾ ਬਣੂਗਾ ਔਰ ਸਾਡੀਆਂ ਜਿਹੜੀ ਸਿਹਤ ਹੈ, ਜਿਹੜੀਆਂ ਸਾਡੀਆਂ ਬਿਮਾਰੀਆਂ, ਉਹ ਸਾਨੂੰ ਵਧੀਆ ਸਿਹਤਮੰਦ ਬਣਾਉਣ ਵਾਸਤੇ ਜਿਹੜਾ ਹੈਗਾ ਉਹ ਮਦਦਗਾਰ ਹੋਏਗਾ। ਬਹੁਤ ਸਹਿਯੋਗ ਸਾਨੂੰ ਮਿਲ ਰਿਹਾ ਜਿਹੜੀਆਂ ਸੰਗਤਾਂ ਦਾ ਹੀ ਬਹੁਤ ਹੀ ਸਾਡੇ ਕੋਲ ਸ਼ਬਦ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਧੰਨਵਾਦ ਕਰ ਸਕੀਏ। ਸਾਨੂੰ ਬਹੁਤ ਹੀ ਦਾਨੀ ਸੱਜਣਾ ਨੇ ਜਿਹੜਾ ਦਾਨ ਰਾਸ਼ੀ ਵੀ ਦਿੱਤੀ ਹੈ ਔਰ ਹਜੇ ਵੀ ਦਾਨ ਜਿਹੜੀ ਰਾਸ਼ੀ ਹੈ ਉਹ ਆ ਰਹੀ ਹੈ। ਇਹ ਸਹਿਯੋਗ ਦੇਣ ਲਈ ਅਸੀਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਡੇ ਨਾਲ ਜੁੜਨ ਲਈ ਅਸੀਂ ਇੱਕ ਵਾਰੀ ਉਹਨਾਂ ਨੂੰ ਫੇਰ ਅਪੀਲ ਕਰਦੇ ਹਾਂ, ਆਓ ਇਸ ਪਿੰਡ ਨੂੰ ਆਪਾਂ ਇੱਕ ਵਧੀਆ ਨਮੂਨੇ ਦਾ ਪਿੰਡ ਬਣਾਈਏ। ਬਹੁਤ ਬਹੁਤ ਧੰਨਵਾਦ।
ਖੁਸ਼ੀ ਦੀ ਗੱਲ ਹੈ ਕਿ ਸਾਡੇ ਪਾਵਰਕੌਮ ਤੋਂ SDO Dagru sub division ਤੋਂ ਸਰਦਾਰ ਜਰਨੈਲ ਸਿੰਘ ਆਏ ਨੇ। ਅਸੀਂ ਇਹਨਾਂ ਦਾ ਸਾਰੀ ਇਹ ਟੀਮ ਵੱਲੋਂ, ਦੋਹਾਂ ਨਗਰਾਂ ਵੱਲੋਂ ਜੀ ਆਇਆਂ ਸਵਾਗਤ ਕਰਦੇ ਹਾਂ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਦੋ ਸ਼ਬਦ ਜ਼ਰੂਰ ਬੋਲਣਗੇ ਜੀ।
ਸਰ, ਕੀ ਕਹਿਣਾ ਚਾਹੋਗੇ ਅੱਜ?
ਧੰਨਵਾਦ ਜੀ। ਇਹ ਬੜੀ ਖੁਸ਼ੀ ਹੋਈ ਆ ਵੀ ਇੰਨਾ ਵਧੀਆ ਉਪਰਾਲਾ ਕਰਨ ਲੱਗੇ ਪਿੰਡ ਵਾਲੇ ਮਿਲ ਕੇ। ਮੈਂ ਪਹਿਲੀ ਵਾਰੀ ਵੇਖ ਰਿਹਾ ਵਾਂ ਵੀ ਪਿੰਡ ਵਾਲਿਆਂ ਨੇ ਇੰਨਾ ਸੋਹਣਾ ਇਹ, ਬਾਕੀ ਵੀ ਚਲੋ ਕੰਮ ਹੁੰਦੇ ਰਹਿੰਦੇ, ਅਸੀਂ ਦੇਖਦੇ ਹਾਂ, ਪਰ ਆਹ ਇੱਕ ਨਵੀਂ ਕਿਸਮ ਦਾ ਐਡਾ ਸੋਹਣਾ ਕੰਮ, ਫਿਰ ਰੁੱਖ ਲਾਉਣ ਵਾਲਾ ਕੰਮ, ਇਹ ਤਾਂ ਚਲੋ ਮੈਨੂੰ ਮੇਰੇ ਆਪਣੇ ਦਿਲੋਂ ਵੀ ਮੈਂ ਚਾਹੁੰਦਾ ਹੁੰਦਾ ਵਾਂ ਵੀ ਮੈਂ ਬੜੀ ਜਿੰਨੇ ਜਿੱਥੇ ਮੈਂ ਰਿਹਾ ਵਾਂ, ਜਿੰਨਾ ਵੀ ਦਫ਼ਤਰਾਂ ਦੇ ਵਿੱਚ, ਉੱਥੇ ਬੜੀ ਕੋਸ਼ਿਸ਼ ਕਰਦੇ ਰਹੇ ਹਾਂ ਵੀ ਆਪਾਂ ਦਫ਼ਤਰਾਂ ਦੇ ਵਿੱਚ ਲਾਉਂਦੇ ਰਹੇ ਹਾਂ। ਤੇ ਆ ਮੈਨੂੰ ਇਹਨਾਂ ਨੇ ਅੱਜ ਬੁਲਾਇਆ ਇਸ ਮੌਕੇ ਤੇ, ਤੇ ਮੈਂ ਇਹਨਾਂ ਦਾ ਬੜਾ ਬੜਾ ਸ਼ੁਕਰਗੁਜ਼ਾਰ ਹਾਂ। ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਜਿੰਨਾ ਵੀ ਵੱਧ ਤੋਂ ਵੱਧ ਯੋਗਦਾਨ ਹੋਊਗਾ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਤਾਂ ਕਿ ਪਿੰਡ ਦੀ ਇੱਕ ਖੂਬਸੂਰਤੀ ਵਿੱਚ ਵਾਧਾ ਹੋਵੇ।
ਵਾਹਿਗੁਰੂ ਜੀ ਕੀ ਫਤਿਹ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪਾਂ ਨਾ ਉਹ ਭੁੱਲ ਗਏ ਹੈਂ। ਜੇ ਬਾਬਾ ਜੀ ਨਾਨਕ ਜੀ ਨੇ ਦੱਸਿਆ ਸੀ ਨਾ ਸਾਨੂੰ ਸਬਕ, ਅਸੀਂ ਉਹ ਬਾਹਰਲੇ ਦੇਸ਼ਾਂ ਨੇ ਤਾਂ ਅਪਣਾ ਲਿਆ ਤੇ ਆਪਾਂ ਜਿੱਥੋਂ ਸ਼ੁਰੂ ਹੋਇਆ ਸੀ ਉਹ ਆਪਾਂ ਭੁੱਲ ਗਏ। ਤੇ ਅਸੀਂ ਪਿੰਡਾਂ ਵਾਲੇ ਜਿਹੜੇ ਜੰਮੇ ਪਲੇ ਆ, ਉਹ ਸਾਡੇ ਹਲੇ ਵੀ ਵਿੱਚ ਹੈਗਾ। ਜਿਹੜੇ ਛੱਪੜਾਂ 'ਚ ਆ, ਜਿਹੜੇ ਛੱਪੜ ਨਾ, ਅਸੀਂ ਮੀਂਹ ਉਹਦੇ ਵਿੱਚ ਤਰਨਾ ਸਿੱਖਿਆ ਸੀਗਾ। ਤੇ ਹੁਣ ਉਹ ਕੀ ਹੈ, ਉਹਦੇ ਵਿੱਚ ਰੂੜੀਆਂ ਹੈਂ, ਕਿੰਨਾ ਵਾਤਾਵਰਨ ਖਰਾਬ ਹੋਇਆ। ਤੇ ਮੈਨੂੰ ਅੱਜ ਇੰਨੀ ਖੁਸ਼ੀ ਹੁੰਦੀ ਹੈ ਵੀ ਰਾਉਂਡ ਗਲਾਸ ਵਾਲੇ ਜੇ ਕਿ ਸਾਡੇ ਨਾਲ ਵੀ ਬਹੁਤ ਹੀ ਚੰਗੀ ਤਰ੍ਹਾਂ ਜੁੜੇ ਹੈ। ਤੁਹਾਨੂੰ ਮੈਂ ਦੱਸਾਂ ਵੀ ਰਾਉਂਡ ਗਲਾਸ ਕੌਣ ਹੈ, ਤੁਸੀਂ ਹੈਰਾਨ ਹੋ ਜਾਓਗੇ। ਰਾਉਂਡ ਗਲਾਸ ਜਿਹੜਾ ਸ਼ੁਰੂ ਹੋਇਆ, ਉਹ ਸਨੀ ਗੁਰਪ੍ਰੀਤ ਸਿੰਘ ਸਿਆਟਲ ਤੋਂ ਹੈ। ਤੇ ਨਾ ਮੈਂ ਉਹਨਾਂ ਨੂੰ ਜਾਣਦਾ ਸੀ, ਨਾ ਉਹ ਮੈਨੂੰ ਜਾਣਦੇ ਸੀਗੇ। ਤੇ ਕਿਸੇ ਨੇ ਨਾ ਕਹਿ ਦਿੱਤਾ ਵੀ ਇੱਕ ਪਾਗਲ ਜਿਹਾ ਮੁੰਡਾ ਚੂਹੜਚੱਕ ਤੋਂ ਹੈ ਤੇ ਉਹਦੇ ਵਿਚਾਰ ਜਿਹੜੇ ਨਾ ਆਪਣੇ ਵਾਂਗੂ ਲੱਗਦੇ ਹੈਗੇ ਆ। ਤੇ ਅਸੀਂ ਆਪਣੇ ਪਿੰਡ ਦਾ ਸਾਰਾ ਸਾਂਝਾ ਇੱਕ ਫੰਕਸ਼ਨ ਕੀਤਾ, ਜਿੱਥੇ ਸਾਡੇ NRI California Fresno ਦੇ ਕੋਲੇ ਇੱਕ ਛੋਟਾ ਜਿਹਾ ਸ਼ਹਿਰ ਹੈ ਮੋਡੈਸਟੋ। ਤਾਂ ਮੈਂ ਰਾਉਂਡ ਗਲਾਸ ਵਾਲੇ ਨੂੰ ਫੋਨ ਕੀਤਾ ਵੀ ਭਾਈ ਤੁਸੀਂ ਕੀ ਕਰ ਰਹੇ ਹੋ ਸਾਰੇ ਪਿੰਡਾਂ ਵਾਸਤੇ? ਤੇ ਜਦੋਂ ਮੈਨੂੰ ਪਤਾ ਲੱਗਾ ਵੀ ਭਾਈ ਉਹਨਾਂ ਦੇ ਵਿਚਾਰ ਵੀ ਮੇਰੇ ਵਰਗੇ ਆ, ਤਾਂ ਉਹਨਾਂ ਨੂੰ ਮੈਂ ਕੰਟੈਕਟ ਕੀਤਾ, ਤਾਂ ਉਹਨਾਂ ਨੇ ਆਪਣੀਆਂ ਦੋ ਲੜਕੀਆਂ ਮੈਨੂੰ ਮੋਡੈਸਟੋ ਭੇਜ ਦਿੱਤੀਆਂ ਵੀ ਅਸੀਂ ਅੰਕਲ ਜੀ ਅਸੀਂ ਵੀ ਆ ਸਕਦੇ ਹਾਂ। ਤੇ ਜਿਹੜੇ ਸਾਡੇ ਪਲੈਨਿੰਗ ਸੀ ਨਾ, ਉਹ ਅਸੀਂ ਸੈਟਲਾਈਟ ਦੇ ਥਰੂ ਕੀਤੀ ਸੀ। ਤੇ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਨਾ ਚਾਹਾਂ, ਮੈਂ ਵੱਡਾ ਵਿਗਿਆਨੀ ਬਿਲਕੁਲ ਨਹੀਂ ਹੈਗਾ। ਤੇ ਮੈਂ ਨਾਸਾ ਨਾਲ ਕੰਮ ਜ਼ਰੂਰ ਕੀਤਾ, ਬਹੁਤ ਸੋਹਣਾ ਕੀਤਾ ਹੈਗਾ, ਬੜੀਆਂ ਸੈਟਲਾਈਟਸ ਵਗੈਰਾ ਤੇ ਵੀ, ਪਰ ਐਡਾ ਵਿਗਿਆਨੀ ਨਹੀਂ। ਪਰ ਮੈਂ ਪੇਂਡੂ ਜ਼ਰੂਰ ਹਾਂ, ਪੇਂਡੂ ਜ਼ਰੂਰ ਹਾਂ। ਖਾਲਸਾ ਹਾਈ ਸਕੂਲ 'ਚ ਪੜ੍ਹਿਆ ਚੂਹੜਚੱਕ ਤੋਂ। ਤੇ ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਹਾਲ ਆਫ ਫੇਮ ਇੰਡਕਟੀ ਵੀ ਹੈਗਾ ਉੱਥੋਂ ਦਾ, ਯੂਨਾਈਟਿਡ ਸਟੇਟਸ ਸਪੇਸ ਫਾਊਂਡੇਸ਼ਨ ਦਾ। ਉਹ ਮਤਲਬ ਵੀ ਉਹ ਕੁਦਰਤੀ ਹੁੰਦਾ, ਮੈਂ ਕੋਈ ਇੰਨਾ ਹੁਸ਼ਿਆਰ ਨਹੀਂ, ਪਰ ਮਿਹਨਤੀ ਬਹੁਤ ਹੈ। ਤੇ ਉਹ ਕਹਿੰਦੇ ਕਰਾਉਂਦੇ ਜੀ, ਉਹ ਜਦੋਂ ਆਏ ਤਾਂ ਮੇਰੇ ਕੋਲੇ, ਤਾਂ ਉਹਨਾਂ ਨੇ ਦੇਖਿਆ ਵੀ ਭਾਈ ਇਹ ਦੂਰੋਂ ਹੀ ਸੈਟਲਾਈਟ ਦੇ ਥਰੂ ਹੀ ਆਪਣੇ ਪਿੰਡ ਦਾ ਸਾਰਾ ਨਕਸ਼ਾ ਦੇਖ ਲੈਂਦਾ ਤੇ ਸਾਰੀ ਪਲੈਨਿੰਗ ਕਰ ਲੈਂਦਾ। ਤੇ ਉਹਨਾਂ ਨੇ ਆਪਣੇ ਸਨੀ ਗੁਰਪ੍ਰੀਤ ਸਿੰਘ ਨੂੰ ਕਿਹਾ ਵੀ ਭਾਈ ਇਹਨੂੰ ਮਿਲੋ। ਤੇ ਤੁਸੀਂ ਬਲੀਵ ਨਹੀਂ ਕਰਨਾ, ਮੈਂ ਉਹਨੂੰ ਜਾਣਦਾ ਨਹੀਂ ਸੀਗਾ। ਤੇ ਕਹਿੰਦਾ, "ਸੁਰਿੰਦਰ, ਤੁਸੀਂ ਕੈਲੀਫੋਰਨੀਆ ਹੈਗੇ ਆ ਇੱਕ ਦੋ ਦਿਨ?" ਕਹਿੰਦਾ, ਮੈਂ ਕਿਹਾ, "ਹਾਂ, ਬਿਲਕੁਲ ਹੈ।" ਤੇ ਕਹਿੰਦਾ, "ਮੈਂ ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਆ ਸਕਦਾ।" ਮੈਂ ਕਿਹਾ, "ਜੀ ਆ ਜਿਓ।" ਤੇ ਉਹ ਬਿਲਕੁਲ ਹੀ ਜਿਵੇਂ ਮੈਂ ਆ, ਐਵੇਂ ਹੀ ਸੀ। ਤੇ ਬਾਅਦ ਚ ਮੈਨੂੰ ਪਤਾ ਲੱਗਾ ਉਹ ਮਿਲੀਅਨੇਅਰ ਨਹੀਂ, ਉਹ ਬਿਲੀਅਨੇਅਰ ਹੈ। ਵਾਹ। ਇੱਕ ਤਾਂ ਹੁੰਦੇ ਨਾ ਮਿਲੀਅਨੇਅਰ, ਤੇ ਉਹ ਬਿਲੀਅਨੇਅਰ ਹੈ। ਬਿਲਕੁਲ ਹੀ ਸਾਦਾ, ਬਿਲਕੁਲ ਹੀ। ਉਹਦੇ ਜਿਹੜੇ ਏਮ ਹੈਗਾ ਨਾ, ਆਪਾਂ ਤਾਂ ਆਪਣੇ ਆਪਣੇ ਪਿੰਡਾਂ ਦਾ ਕਰਦੇ ਨੇ, ਉਹ ਕਹਿੰਦਾ ਆਪਣੇ ਸਾਰੇ ਪੰਜਾਬ ਦੇ ਪਿੰਡਾਂ ਦਾ ਕੁਛ ਨਾ ਕੁਛ ਕਰਨਾ ਚਾਹੁੰਦਾ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਗੁਰਪ੍ਰੀਤ ਨੂੰ ਦੇਖਿਆ ਇੱਥੇ। ਇਹ ਸਾਡੇ ਨਾਲ ਸਿਆਟਲ ਤੋਂ ਜੁੜੇ ਹੋਏ ਆ। ਤੇ ਅਸੀਂ ਵੀ ਕੋਈ ਵੀ ਫਾਊਂਡੇਸ਼ਨ, ਕੋਈ ਵੀ ਉਹ ਨਾ ਆਪਣੇ ਆਪ ਤੇ ਨਹੀਂ ਸਸਟੇਨ ਕਰ ਸਕਦੀ। ਅਸੀਂ ਵੀ ਉਹਨਾਂ ਦੀ ਬਹੁਤ ਹੈਲਪ ਕਰਦੇ ਹਾਂ। ਅਸੀਂ ਵੀ ਉਹਨਾਂ ਨੂੰ ਬਹੁਤ ਵੱਡੀਆਂ ਡੋਨੇਸ਼ਨਾਂ ਦਿੱਤੀਆਂ ਹੋਈਆਂ। ਇਸ ਲਈ ਉਹ ਅਸੀਂ ਕਹਿੰਦੇ ਵੀ ਆਪਣਾ ਮੋਗਾ ਡਿਸਟ੍ਰਿਕਟ ਹੈ, ਆਪਾਂ ਸਾਰੇ ਆਪਣੇ ਪਿੰਡ ਰਲ ਕੇ ਆਪਾਂ ਕੰਮ ਕਰੀਏ। ਇਸ ਲਈ ਮੈਨੂੰ ਬੜੀ ਖੁਸ਼ੀ ਹੋਈ, ਮੈਂ ਆਇਆ ਤੇ ਮੈਂ ਕਿਹਾ ਵੀ ਅਸੀਂ ਤੁਹਾਥੋਂ ਸਿੱਖਣਾ ਹੈ, ਆਪਾਂ ਇੱਕ ਦੂਜੇ ਨਾਲ ਸਾਂਝ ਪਾਉਣੀ ਹੈ। ਜਦੋਂ ਸਾਂਝ ਪਾਉਂਦੇ ਨਾ ਤਾਂ ਆਪਾਂ ਇੱਕ ਇੱਕ ਦੋ 11 ਬਣ ਜਾਂਦੇ ਹੈਗੇ ਆ। ਇਸ ਲਈ ਆਪਾਂ ਜਿਹੜਾ ਆਪਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਜਿਹੜਾ ਹੈ ਨਾ ਸੰਦੇਸ਼, ਆਪਾਂ ਰੀਅਲੀ ਕਰਨਾ ਪੈਣਾ ਹੈ। ਹੈਂ, ਆਪਣੀ ਧਰਤੀ ਦੇਖ ਲਓ, ਕਿੰਨਾ ਕੁਛ ਉਹਦੇ 'ਚ ਹੈ, ਹੈਂ। ਹਵਾ ਤੇ ਤੁਹਾਨੂੰ ਪਤਾ ਹੀ ਹੈ, ਹੈਂ, ਤੇ ਪਾਣੀ ਤੁਸੀਂ ਦੇਖ ਲਓ, ਛੱਪੜ ਹੈ, ਜਿੱਥੇ ਅਸੀਂ ਮਹੀਆਂ ਨਹਾਉਂਦੇ ਹੁੰਦੇ ਸੀ ਤੇ ਤਰਨਾ ਸਿੱਖਿਆ ਸੀ ਤੇ
ਬੋਲੇ ਸੋ ਨਿਹਾਲ।
ਸਰ, ਅੱਜ ਦੌਲਤਪੁਰਾ ਵਿਖੇ ਪਹੁੰਚੇ ਹੋ, ਪੌਦੇ ਲੱਗ ਰਹੇ ਆ, ਸਾਰਾ ਨਗਰ ਇਕੱਠੇ ਆ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਜਿਹੜਾ ਰੁੱਖ ਹੈ, ਇਹ ਦਰਖਤ ਸਾਡੇ ਮਨੁੱਖੀ ਜੀਵਨ ਵਾਸਤੇ ਅਹਿਮ ਹੈ। ਗੁਰਬਾਣੀ ਦੇ ਵਿੱਚ ਵੀ ਇਹ ਲਿਖਿਆ ਹੈ, "ਤਰਵਰ ਸਰਵਰ ਸੰਤ ਜਨ, ਚੌਥਾ ਬਰਸੇ ਮੇਹ, ਪਰਮਾਰਥ ਕੇ ਕਾਰਨੇ ਚਾਰੋ ਧਾਰੇ ਦੇਹ।" ਚਾਰ ਜਿਹੜੀਆਂ ਦੇਹਾਂ ਹੈ, ਇਹ ਪਰ ਉਪਕਾਰੀ ਆਈਆਂ ਹੈ, ਇਹ ਗ੍ਰੰਥਾਂ ਨੇ ਮੰਨਿਆ ਹੈ, ਜਿਹਦੇ 'ਚ ਰੁੱਖ ਹੈ, ਸੰਤ ਹੈ, ਸਰੋਵਰ ਹੈ ਤੇ ਮੀਂਹ ਹੈ। ਇਹਨਾਂ ਨੂੰ ਆਪ ਦਾ ਕੋਈ ਮਤਲਬ ਨਹੀਂ, ਆਪ ਦਾ ਇਹਨਾਂ ਦਾ ਆਉਣ ਦਾ ਮਤਲਬ ਨਿੱਜੀ ਕੋਈ ਫਾਇਦਾ ਨਹੀਂ। ਇਹ ਦੂਜਿਆਂ ਨੂੰ ਪਰ ਉਪਕਾਰ, ਦੂਜਿਆਂ ਵਾਸਤੇ ਇਹ ਪੈਦਾ ਹੋਏ ਹੈ। ਦਰਖਤ ਸਾਨੂੰ ਫਲ ਦਿੰਦਾ ਹੈ, ਫੁੱਲ ਦਿੰਦਾ ਹੈ ਔਰ ਛਾਂ ਦਿੰਦਾ ਹੈ ਸਾਡੇ ਥੱਲੇ ਬਹਿਣਾ। ਆਪ ਇਹ ਧੁੱਪ ਝੱਲਦਾ ਹੈ ਤੇ ਸਾਨੂੰ ਛਾਂ ਦਿੰਦਾ ਹੈ। ਬਹੁਤ ਅੱਜ ਖੁਸ਼ੀ ਦੀ ਗੱਲ ਹੈ ਵੀ ਦੌਲਤਪੁਰਾ ਪਿੰਡ ਦੇ ਵਿੱਚ ਜਿਹੜੇ ਪਤਵੰਤੇ ਸੱਜਣ ਹੈ, ਇਹ ਇਸ ਵਾਤਾਵਰਨ ਨੂੰ ਸ਼ੁੱਧਤਾ ਵਾਸਤੇ ਦਰਖਤ ਲਾਉਣ ਵਾਸਤੇ ਆਪਾਂ ਇਕੱਤਰ ਹੋਏ ਆ। ਇਹ ਸਾਰਾ ਪਿੰਡ ਵਧਾਈ ਦਾ ਪਾਤਰ ਹੈ।
ਅੱਜ ਪਿੰਡ ਦੌਲਤਪੁਰਾ ਨੀਵਾਂ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿਹਦੇ ਵਿੱਚ ਪਲਾਂਟੇਸ਼ਨ ਕੀਤੀ ਜਾ ਰਹੀ ਆ। ਸੋ ਇਸ ਤੋਂ ਪਹਿਲਾਂ ਅੰਕਲ ਜੀ ਗੱਲ ਕਹਿ ਕੇ ਹਟੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਇਸ ਕਥਨ ਤੇ ਅਸੀਂ ਕੁਝ ਪਰਸੈਂਟ ਵੀ ਖਰੇ ਉਤਰਦੇ ਹੁੰਦੇ ਨਾ, ਤਾਂ 550 ਸਾਲ ਪਹਿਲਾਂ ਦਾ ਸੰਦੇਸ਼ ਆ, ਹੁਣ ਤੱਕ ਪੰਜਾਬ ਜਿਹੜਾ ਇਹ ਨੰਬਰ 1 ਸੂਬਾ ਹੋਣਾ ਸੀ ਹਰਿਆਲੀ 'ਚ। ਪਰ ਚਲੋ, ਦੇਰ ਆਏ ਦਰੁਸਤ ਆਏ। ਹੁਣ ਮੈਨੂੰ ਇਹ ਮਹਿਸੂਸ ਹੁੰਦਾ ਪਰਸਨਲੀ ਕਿ ਅਸੀਂ ਬਹੁਤ ਅਵੇਅਰ ਹੋ ਚੁੱਕੇ ਹਾਂ, ਪਰ ਫਿਰ ਵੀ ਪਲਾਂਟ ਲਾ ਕੇ ਉਹਨੂੰ ਛੱਡ ਦੇਣਾ, ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਤਾਂ ਹੈ ਨਹੀਂ, ਹੈ ਨਾ? ਸੋ ਉਹਨੂੰ ਪਾਲਣਾ, ਇੱਕ ਰੁੱਖ 100 ਸੁੱਖ, ਅਸੀਂ ਸਾਰਿਆਂ ਨੇ ਹੀ ਸੁਣਿਆ। ਸੋ ਇਸ ਚੀਜ਼ ਤੇ ਕਿੰਨੇ ਕੁ ਖਰੇ ਉਤਰਨਾ, ਇਹ ਹੁਣ ਅਸੀਂ ਸਾਬਿਤ ਕਰਨਾ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਜਵਾਬਦੇਹ ਹਾਂ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿਹੜੇ ਵੀ ਪਿੰਡ ਵਾਸੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ, ਉਹਨਾਂ ਦਾ ਸਾਥ ਦਿੱਤਾ ਜਾਵੇ। Thank you ਜੀ।